ਪਿਆਰਾ ਬਚਨ ਲਿਖਿਆ, ਸੁਣਿਓ ਧਿਆਨ ਨਾਲ, ਕੰਮ ਆਏਗਾ। ਉਹ ਕਹਿੰਦਾ, ਯੂੰ ਤੋਂ ਚਲਤੇ ਜਾਏਂਗੇ ਦੁਨੀਆ ਕੇ ਵਿਵਹਾਰ। ਸਭ ਦਾ ਕੰਮਕਾਰ ਚੱਲ ਰਿਹਾ ਹੈ, ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਗਰੀਬ ਹੈ। ਯੂੰ ਤੋਂ ਚਲਤੇ ਜਾਏਂਗੇ ਦੁਨੀਆ ਕੇ ਵਿਵਹਾਰ, ਵਕਤ ਪਰੇ ਤੇ ਪਰਖੀਐ ਪੁੱਤਰ ਮਿੱਤਰ ਨਾਰ। ਜਦੋਂ ਵਕਤ ਪੈਂਦਾ ਉਦੋਂ ਪਰਖ ਹੁੰਦੀ ਹੈ, ਪੁੱਤਰ ਦੀ ਪਰਖ ਹੁੰਦੀ ਹੈ ਉਦੋਂ ਜਦੋਂ ਬੰਦਾ ਬੁੱਢਾ ਹੋ ਜਾਂਦਾ ਹੈ, ਸਿਆਣਾ ਹੋ ਜਾਂਦਾ ਹੈ। ਜਦੋਂ ਬੱਚਾ ਛੋਟਾ ਹੁੰਦਾ, ਗੋਦ ਵਿੱਚ ਬੱਚੇ ਨੂੰ ਖਿਡਾਉਂਦੇ ਆ, ਸਾਰੇ ਪਿਆਰ ਕਰਦੇ, ਬੱਚਾ ਵੀ ਆਪਣੇ ਮਾਂ-ਬਾਪ ਨਾਲ ਪਿਆਰ ਕਰਦਾ ਹੈ। ਉਹ ਕਹਿੰਦਾ ਮੇਰਾ ਬਾਪੂ ਸਭ ਤੋਂ ਸਿਆਣਾ। ਜਦੋਂ ਦਸ ਸਾਲ ਦਾ ਹੁੰਦਾ ਹੈ, ਕਹਿੰਦਾ ਮੇਰੇ ਬਾਪੂ ਨੂੰ ਸਭ ਕੁਝ ਪਤਾ ਹੈ। ਜਦੋਂ ਪੰਦਰਾਂ ਸੋਲਾਂ ਸਾਲ ਦਾ ਹੁੰਦਾ ਹੈ, ਕਹਿੰਦੇ ਬਾਪੂ ਤੈਨੂੰ ਕੁਝ ਕੁਝ ਪਤਾ ਹੈ, ਕੁਝ ਕੁਝ ਨਹੀਂ ਪਤਾ। ਪਹੁੰਚਦਾ ਪਹੁੰਚਦਾ ਜਦੋਂ ਪੱਚੀ ਸਾਲ ਤੇ ਆਉਂਦਾ, ਫਿਰ ਕਹਿੰਦਾ ਬਾਪੂ ਨੂੰ ਇਹ ਪਤਾ ਹੀ ਕੁਝ ਨਹੀਂ, ਇਹ ਪਤਾ ਨਹੀਂ ਕਿਹੜੀ ਦੁਨੀਆ 'ਚ ਘੁੰਮਦਾ ਰਿਹਾ, ਇਹਨੂੰ ਤੇ ਪਤਾ ਹੀ ਕੁਝ ਨਹੀਂ, ਸਿਆਣਦਾ ਹੀ ਨਹੀਂ ਉਹਨੂੰ। ਤੇ ਫਿਰ ਜਦੋਂ ਆਪ ਬਾਪੂ ਬਣਦਾ ਆ, ਫਿਰ ਪਤਾ ਲੱਗਦਾ ਹੈ। ਸਿਆਣੇ ਕਹਿੰਦੇ ਜਦੋਂ ਬਾਪੂ ਬਾਪੂ ਕਰਦੇ ਸੀ ਅਸੀਂ ਬਹੁਤ ਹੀ ਸੁਖੀ ਰਹਿੰਦੇ ਸੀ। ਜਦੋਂ ਬਾਪੂ ਬਾਪੂ ਕਹਿੰਦੇ ਸੀ ਅਸੀਂ ਬਹੁਤ ਹੀ ਸੁਖੀ ਰਹਿੰਦੇ ਸੀ। ਕਹਿੰਦੇ ਜਦ ਤੋਂ ਬਾਪੂ ਕਹਾਇਆ ਏ ਸਾਨੂੰ ਸੁੱਖ ਦਾ ਸਾਹ ਨਾ ਆਇਆ ਏ। ਪਤਾ ਉਦੋਂ ਲੱਗਦਾ ਜਦੋਂ ਆਪ ਬਾਪੂ ਬਣਦੇ ਹਾਂ। ਸੋ ਮੈਂ ਗੱਲ ਕਰਿਆ ਸੀ, ਵਕਤ ਪਰੇ ਤੇ ਪਰਖੀਐ ਪੁੱਤਰ ਮਿੱਤਰ ਨਾਰ। ਇਸਤਰੀ ਦੀ ਪਰਖ ਹੁੰਦੀ ਹੈ ਜਦੋਂ ਘਰ 'ਚ ਗਰੀਬੀ ਆ ਜੇ, ਜਦੋਂ ਬੰਦਾ ਸਾਧ ਸੰਗਤ ਜੀ ਕਮਾਣ ਜੋਗਾ ਨਾ ਰਹੇ, ਉਦੋਂ ਇਸਤਰੀ ਦੀ ਪਰਖ ਹੁੰਦੀ ਹੈ। ਯਾਦ ਰੱਖਿਓ, ਕਈ ਭੈਣਾਂ ਜੋਬ ਕਰਦੀਆਂ ਨੇ, ਨੌਕਰੀ ਕਰਦੀਆਂ ਨੇ, ਸਾਡੇ ਇੱਧਰ ਘੱਟ ਕਰਦੀਆਂ ਨੇ, ਬਾਹਰ ਜ਼ਿਆਦਾ ਕਰਦੀਆਂ ਨੇ, ਪਰ ਤੁਸੀਂ ਮੈਨੂੰ ਇਸ ਗੱਲ ਤੇ ਟੋਕ ਸਕਦੇ ਹੋ, ਅਸੀਂ ਕਿਹੜੇ ਵਿਹਲੇ ਹੀ ਰਹਿੰਦੀਆਂ ਨੇ, ਤੁਸੀਂ ਵੀ ਕਰਦੇ ਹੋ। ਤੁਹਾਡੀ ਡਿਊਟੀ ਸਭ ਤੋਂ ਸਖਤ ਹੈ। ਜਿਹੜੀ ਘਰ ਦੀ ਡਿਊਟੀ ਹੈ, ਆਲ ਓਵਰ ਚੌਵੀ ਘੰਟੇ ਦੀ ਡਿਊਟੀ ਹੈ, ਕੋਈ ਛੁੱਟੀ ਨਹੀਂ, ਐਤਵਾਰ ਦੀ ਵੀ ਛੁੱਟੀ ਨਹੀਂ। ਸਗੋਂ ਐਤਵਾਰ ਨੂੰ ਡਿਊਟੀ ਡਬਲ ਹੋ ਜਾਂਦੀ ਹੈ। ਸਵੇਰੇ ਕਹਿੰਦੇ ਆਲੂ ਦੇ ਪਰੌਂਠੇ ਖਾਣੇ ਆ, ਦੁਪਹਿਰ ਨੂੰ ਫਿਰ ਦਸ ਕੁ ਵਜੇ ਕਹਿੰਦੇ ਪਕੌੜੇ ਬਣਾ ਲਓ। ਇੰਨੀ ਸਖਤ ਡਿਊਟੀ ਹੈ ਤੁਹਾਡੀ ਮੇਰੀ ਉਹ ਭੈਣੋ। ਪਰ ਮੇਰੀ ਬੇਨਤੀ ਹੈ, ਜੇਕਰ ਕਦੇ ਰੱਬ ਨਾ ਕਰੇ ਇਸ ਤਰ੍ਹਾਂ ਦਾ ਵਰਤਾਰਾ ਬਣ ਜੇ, ਘਰ ਪੈ ਜੇ, ਕਦੇ ਅਹਿਸਾਨ ਨਾ ਜਤਾਇਓ, ਕਦੇ ਅਹਿਸਾਨ ਨਾ ਜਤਾਇਓ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਵੈਰੀ ਆਣ ਤੇ ਚੜ੍ਹ ਪੈਣ, ਸਿਰ ਤੇ ਚੜ੍ਹ ਪੈਣ, ਉਦੋਂ ਮਿੱਤਰ ਦੀ ਪਰਖ ਹੁੰਦੀ ਹੈ। ਸੋ ਵਕਤ ਪਰੇ ਤੇ ਪਰਖੀਏ ਪੁੱਤਰ ਮਿੱਤਰ ਨਾਰ। ਕਈ ਭੱਜ ਗਏ ਗੁਰੂ ਸਾਹਿਬ ਤੋਂ ਬੇਮੁਖ ਹੋ ਗਏ। ਪੰਜ ਸੌ ਉਦਾਸੀ ਸਾਧੂ ਰਹਿੰਦੇ ਹਨ, ਚਾਰ ਸੌ ਨੜਿਨਵੇਂ ਭੱਜ ਗਏ। ਇੱਕ ਬਾਬਾ ਕਿਰਪਾਲ ਦਾਸ ਜੀ ਰਹੇ। ਮਹਾਰਾਜ ਕਹਿੰਦੇ ਇਹਨਾਂ ਨੇ ਉਦਾਸੀਆਂ ਦੀ ਜੜ ਰੱਖ ਲਈ ਹੈ। ਲੋ ਸੰਤਾਂ ਦੇ ਡੇਰੇ ਤੇ ਆ ਤੇ ਸੰਤਾਂ ਦੀ ਨਗਮਾ, ਸੰਤਾਂ ਦਾ ਨਗਮਾ ਆਪ ਜੀ ਨਜ਼ਰ ਕਰਾਉਣ ਲੱਗੇ ਆ। ਇੱਧਰ ਭੀਮ ਚੰਦ ਦਾ ਭੇਜਿਆ ਹੋਇਆ ਹਯਾਤ ਖਾਨ ਮਾਰੋ ਮਾਰ ਕਰਦਾ ਗੁਰੂ ਤੇ ਹਮਲਾਵਰ ਹੋਇਆ। ਹਯਾਤ ਖਾਨ ਕਹਿੰਦਾ ਮੈਂ ਰਿਹਾ ਗੁਰੂ ਕੋਲ ਹੋਇਆ, ਗੁਰੂ ਸਾਹਿਬ ਨੂੰ ਵੰਗਾਰਦਾ ਆ। ਸਤਿਗੁਰੂ ਜੀ ਤਿਆਰ ਬਰ ਤਿਆਰ। ਇੱਧਰ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦੇ ਸੇਵਕ ਬਾਬਾ ਕਿਰਪਾਲ ਦਾਸ ਉਦਾਸੀ ਆਏ। ਉਹਨੇ ਆਖਿਆ ਮਹਾਰਾਜ ਤੁਸੀਂ ਖੇਚਲ ਨਾ ਕਰੋ, ਇਹਨੂੰ ਮੈਂ ਮਾਰਦਾ ਆ, ਮੈਨੂੰ ਆਗਿਆ ਦਿਓ। ਮੇਰੇ ਸਾਹਿਬ ਕਹਿੰਦੇ ਫਿਰ ਕਿਹੜੇ ਸ਼ਸਤਰ ਚਾਹੀਦਾ ਹੈ? ਸੱਚੇ ਪਾਤਸ਼ਾਹ ਜੀ ਕਹਿੰਦੇ ਦੱਸੋ ਨੇਜਾ ਬਰਛਾ ਕੀ ਚਾਹੀਦਾ ਹੈ? ਤੇਗਾ ਚਾਹੀਦਾ ਹੈ, ਧਨੁਸ਼ ਚਾਹੀਦਾ ਹੈ? ਆਖਿਆ ਨਹੀਂ ਮਹਾਰਾਜ, ਮੈਂ ਤੇ ਡੰਡੇ ਨਾਲ ਮਾਰਾਂਗਾ ਇਹਨੂੰ।
ਡੰਡੇ ਨਾਲ। ਸਾਹਿਬ ਸੱਚੇ ਪਾਤਸ਼ਾਹ ਜੀ, ਇਹਨੇ ਕੋਈ ਮਰਦਾਂ ਵਾਲਾ ਕੰਮ ਥੋੜਾ ਕੀਤਾ। ਗੁਰੂ ਮਾਲਕ ਦਾ ਲਿਹਾਜ਼ ਨਹੀਂ ਕਰਦਾ ਤੇ ਉਸ ਕੁੱਤੇ ਨੂੰ ਡੰਡੇ ਨਾਲ ਹੀ ਮਾਰੀਦਾ ਆ। ਲਓ ਜੀ, ਬਾਬਾ ਕਿਰਪਾਲ ਦਾਸ ਜੀ ਨੇ ਮੋਢੇ ਤੇ ਰੱਖਿਆ ਕੁੱਤਕਾ। ਇਹਨੂੰ ਕੁੱਤਕਾ ਵੀ ਕਹਿੰਦੇ, ਇਹਨੂੰ ਡੰਡਾ ਸੋਟਾ ਕਹਿੰਦੇ ਨੇ, ਨਿਹੰਗ ਸਿੰਘ ਇਹਨੂੰ ਅਕਲਦਾਨ ਵੀ ਕਹਿ ਦਿੰਦੇ ਨੇ, ਇਹਨੂੰ ਸਤਸੰਗ ਜੀ ਕਈ ਨਾਮਾਂ ਨਾਲ ਜਾਣਿਆ ਜਾਂਦਾ ਹੈ। ਲਓ ਜੀ, ਇਹ ਡੰਡਾ ਲਿਆ, ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ, ਮੈਦਾਨੇ ਜੰਗ ਵਿੱਚ ਜਾਣ ਲੱਗਿਆ। ਅੱਗੋਂ ਹਯਾਤ ਖਾਨ ਹੱਸ ਪਿਆ, ਆਖਿਆ, ਬਾਬਾ ਜਾ, ਜਾ ਕੇ ਕੜਾਹ ਖਾ, ਖੀਰ ਖਾ, ਤੈਨੂੰ ਵੀ ਲੜਨਾ ਆਉਂਦਾ ਹੈ? ਅੱਗੋਂ ਬਾਬੇ ਨੇ ਜਵਾਬ ਦਿੱਤਾ, ਹਾਂ, ਜਦੋਂ ਤੇਰੇ ਵਰਗੇ ਜਰਨੈਲ ਨਮਕ ਹਰਾਮ ਹੋ ਜਾਂਦੇ ਨੇ, ਜਦੋਂ ਤੇਰੇ ਵਰਗੇ ਜ਼ਾਲਮ ਬਣ ਜਾਂਦੇ ਨੇ, ਆਪਣੇ ਮਾਲਕ ਨੂੰ ਵੱਢਣ ਤੇ ਆਉਂਦੇ ਨੇ, ਉਦੋਂ ਮੇਰੇ ਵਰਗੇ ਸੰਤਾਂ ਨੂੰ ਗੁਰੂ ਸਿਪਾਹੀ ਬਣਾ ਦਿੰਦਾ ਆ। ਤੇਰਾ ਅੰਤ ਧੰਨਵਾਦ ਹੈ। ਦੇ ਜਾਓ ਮਾਇਆ ਜਿਹੜੀ ਤੁਸੀਂ ਦੇਣੀ ਹੈ, ਜਿਹੜੀ ਸਾਡੀ ਪਾਕਟ।